ਛਾਤੇ ਨੌਜਵਾਨਾਂ ਵੱਲੋਂ ਕਾਰ ਸਵਾਰ પતિ ਪਤਨੀ ਤੇ ਚਲਾਤੀਆਂ ਗੋਲੀਆਂ ਮੌਕੇ ਤੋਂ ਭੱਜ ਕੇ ਬਚਾਈ ਦੋਨਾਂ ਨੇ ਜਾਨ ਸੁਣੋ ਕੀ ਬਣਿਆ ਮਾਹੌਲ ਸੁਖਨਾਮ ਸਤਨਾਮ ਸਿੰਘ ਹੈ ਜੀ ਪਰਸੋ ਸਾਡੀ ਬੈਂਸ ਵਸਾਈ ਹੋਈ ਸੀਗੀ ਆਪਣੇ ਪਿੰਡ ਦਾ ਗੋਬਿੰਦਾਸ ਹੈ ਜੀ ਉਹਨਾਂ ਨਾਲ ਹੋਈ ਸੀ ਤੇ ਉਹਨਾਂ ਨਾਲ ਕੁੱਟਮਾਰ ਹੋਈ ਹੈ ਵੈਪਨ ਉਹਨਾਂ ਨੇ ਤਾਣਿਆ ਸੀਗਾ ਸਾਡੇ ਤੇ ਤੇ ਜਦੋਂ ਘਰ ਦੇ ਆਏ ਤੇ ਉਹ ਭੱਜ ਗਏ ਸਾਰੇ ਤੇ ਕੱਲ ਅਸੀਂ ਵਾਇਫ ਦੀ ਦਵਾਈ ਲੈਣ ਗਿਆ ਸੀ ਤਕਰੀਬਨ ਸਵਾ 10 ਵਜੇ ਦਾ ਟਾਈਮ ਸੀਗਾ 10 55 ਤੇ ਬਾਹਰ ਨਿਕਲੇ ਸੀ ਤੇ ਉਹ ਆਏ ਬੰਦੇ ਉਹਨਾਂ ਨੇ ਫਾਇਰ ਕੀਤੇ ਆ ਹੁਣ ਇਹ ਨਹੀਂ ਪਤਾ ਵੀ ਚਾਰ ਬੰਦੇ ਸੀਗੇ ਦੋ ਬਾਈਕ ਤੇ ਸੀ ਦੋ ਐਕਟਿਵਾ ਤੇ ਸੀ ਤੇ ਉਹਨਾਂ ਨੇ ਫਾਇਰ ਕੀਤੇ ਤੇ ਭੱਜ ਗਏ ਸਰ ਕਿੱਥੇ ਹੋਈ ਜੀ ਫਾਇਰ ਇਹ ਸਰ ਚੰਦੇਲੀ ਦੇ ਕੋਲ ਹੋਈ ਹੈ ਚੰਦੇਲੀ ਗੇਟ ਦੇ ਕੋਲ ਹੈ ਜੀ ਹਾਂ ਜੀ ਸਰ ਇਲੈਕਸ਼ਨ ਕਰਕੇ ਥੋੜਾ ਵਿਵਾਦ ਹੋ ਗਿਆ ਸੀਗਾ ਤੇ ਉਹਨਾਂ ਨੇ ਚੈੱਕ ਲਗਾਤੇ ਸੀਗੇ ਮੇਰੇ ਪੈਸਿਆਂ ਕਰਕੇ ਤੇ ਪੈਸੇ ਪੇਮੈਂਟ ਕਲੀਅਰ ਕੀਤੀ ਹੋ ਸਾਰੀ ਅਸੀਂ ਬਾਰੇ ਪੁੱਛ ਸਰ ਪੁਲਿਸ ਕੰਪਲੇਟ ਅਸੀਂ 112 ਤੇ ਪਰਸੋ ਕੀਤੀ ਸੀਗੀ ਤੇ ਕੱਲ ਐਸਐਸਪੀ ਸਾਫ ਦੇ ਵੀ ਜਾ ਕੇ ਆਏ ਕੋਈ ਸਾਡੀ ਹਜੇ ਤੱਕ ਕੋਈ ਸ਼ਨਵਾਈ ਨਹੀਂ ਹੋਈ ਐ ਤੇ ਰਾਤੀ ਜਿਹੜੀ ਹੋਈ ਆ ਉਹ 112 ਤੇ ਦੁਆਰਾ ਕੀਤੀ ਕੰਪਲੀਟ ਤੇ ਹੁਣ ਜਾ ਕੇ ਆ ਬਿਆਨ ਲਗਾ ਕੇ ਆਏ ਆ ਉਹਨਾਂ ਨੂੰ ਸਰ ਸ਼ੱਕ ਇਹੀ ਆ ਹੋਰ ਸਾਡੀ ਕਿਸੇ ਨਾਲ ਹੈ ਹੀ ਨਹੀਂ ਐ ਦੁਸ਼ਮਣੀ ਐਸੀ ਤੇ ਗੋਵਿੰਦ ਦਾਸ ਹੀ ਐ ਮੈਨੂੰ ਇਹ ਗੱਲ ਕਹਿੰਦਾ ਸੀ ਕਹਿੰਦਾ ਕੋਈ ਗੱਲ ਨਹੀਂ ਇੱਕ ਦੋ ਦਿਨ ਰੁਕੋ ਫੇਰ ਕਹਿੰਦਾ ਤੈਨੂੰ ਮੈਂ ਵੱਦਾ ਬਣਾਣਾ ਆ ਜਦੋਂ ਜਾਣ ਲੱਗਾਈ ਕਹਿ ਕੇ ਗਿਆ ਸੀਗਾ ਮੈਂ ਹਲਕਾ ਇੰਚਾਰਜ ਅੱਬੇ ਵਾਲ ਕਾਂਗਰਸ ਤੋਂ ਰਣਜੀਤ ਕੁਮਾਰ ਐਡਵੋਕੇਟ ਮੇਰੇ ਧਿਆਨ ਦੇ ਵਿੱਚ ਸਾਡੇ ਡੇਟਾਂ ਤੋਂ ਸਾਡੇ ਪੰਡਿਤ ਭੋਲਾ ਰਾਮ ਜੀ ਹੈਗੇ ਸਾਡੇ ਕਾਂਗਰਸ ਪਾਰਟੀ ਦੇ ਇੰਚਾਰਜ ਨੇ ਜੱਬੇਵਾਲ ਬਲਾਕ ਦੇ ਇਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ ਸੀ ਕਿ ਪਿੰਡ 'ਚ ਪਿਛਲੇ ਕੁਝ ਦਿਨਾਂ ਤੋਂ ਕਾਫੀ ਮਾਹੌਲ ਪਿੰਡ ਦਾ ਖਰਾਬ ਹੈ ਤੇ ਕੱਲ ਮੈਂ ਇਹਨਾਂ ਨਾਲ ਐਸਐਸਪੀ ਸਾਹਿਬ ਨੂੰ ਵੀ ਮਿਲਣ ਦੀ ਕੋਸ਼ਿਸ਼ ਕੀਤੀ ਦਰਖਾ ਦਿੱਤੀ ਤੇ ਰਾਤੀ ਫਿਰ ਇਹਨਾਂ ਤੇ ਗੋਲੀ ਚੱਲੀ ਹੈ ਔਰ ਬੜੀ ਹੀ ਇਹ ਬੜੀ ਦਹਿਸ਼ਤ ਭੂਣ ਗੱਲ ਹੈਗੀ ਆ ਔਰ ਜੋ ਪੰਜਾਬ ਦੇ ਇਸ ਵੇਲੇ ਮਾਹੌਲ ਹੈ ਨੇਤ ਗੋਲੀ ਚੱਲਦੀ ਪਈ ਹੈ ਕਿਤੇ ਨਾ ਕਿਤੇ ਨੌਜਵਾਨਾਂ ਦੇ ਕਤਲ ਹੋ ਰਿਹਾ ਗੈਂਗਸਟਰ ਆਪਸ ਲੜ ਰਹੇ ਆ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਜਦੋਂ ਮੈਨੂੰ ਸਵੇਰੇ ਇਹਨਾਂ ਨੇ ਮੈਨੂੰ ਦੱਸਿਆ ਤਾਂ ਮੈਨੂੰ ਚਿੰਤਾ ਹੋਈ ਤੇ ਅਸੀਂ ਆ ਗਏ ਉਚੇਚੇ ਰੂਪ ਤੋਂ ਇਹਨਾਂ ਨੂੰ ਮਿਲਣ ਆਏ ਸੀਗੇ ਔਰ ਸੁਖਨਾਮ ਉਹਨਾਂ ਤੇ ਆਪਣੀ ਪਤਨੀ ਦੇ ਨਾਲ ਕੱਲ ਦਵਾਈ ਲੈਣ ਗਏ ਆ ਆਂਦੇ ਹੋਏ ਉਹਨਾਂ ਤੇ ਗੋਲੀ ਚੱਲੀ ਹੈ ਇਹ ਬੜੀ ਹੀ ਜਿੱਥੇ ਇਹ ਗੱਲ ਇੱਕ ਬੜੀ ਡਰੌਣ ਵਾਲੀ ਇਲਾਕਾ ਨਿਵਾਸੀਆਂ ਨੂੰ ਪਿੰਡਾਂ ਦੇ ਲੋਕਾਂ ਨੂੰ ਲੋਕ ਕਾਰੋਬਾਰ ਕਰਦੇ ਆ ਸਵੇਰੇ ਸ਼ਾਮ ਉਹਨਾਂ ਨੇ ਬਾਰ ਅੰਦਰ ਜਾਣਾ ਖੇਤਾਂ ਤੇ ਜਾਣਾ ਕਿਸੇ ਨਾ ਸ਼ਹਿਰ ਜਾਣਾ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਦਾ ਤਾਂ ਬਾਹਰ ਨਿਕਲਣਾ ਹੀ ਮੁਸ਼ਕਲ ਹੋ ਰਿਹਾ ਔਰ ਦੂਜੇ ਪੁਲਿਸ ਲਈ ਮੈਂ ਇੱਥੇ ਮੰਨਦਾ ਹਾਂ ਕਿ ਪੁਲਿਸ ਪ੍ਰਸ਼ਾਸਨ ਦੀ ਇੱਥੇ ਬਹੁਤ ਵੱਡੀ ਇੱਕ ਕਮਜ਼ੋਰੀ ਹੈ ਕਿ ਜਿਹੜੇ دہشت گرد ਜਾਂ ਸ਼ਰਾਤੀ ਕਿਸਮ ਦੇ ਲੋਕ ਆ ਉਹਨਾਂ ਦਾ ਇਨਾ ਹੌਸਲਾ ਵਧਿਆ ਕਿ ਉਹ ਮਾੜੀ-ਮੋਟੀ ਲੜਾਈ ਦੇ ਵਿੱਚ ਗੋਲੀਆਂ ਚਣਾਉਣ ਲੱਗ ਪਏ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈ ਔਰ ਸਤਨਾਮ ਨਹੀਂ ਔਰ ਇਹਨਾਂ ਦਾ ਸਾਰਾ ਪਰਿਵਾਰ ਜਿਨ੍ਹਾਂ ਇਹਨਾਂ ਦੇ ਭਾਈ ਸਾਹਿਬ ਇਲੈਕਸ਼ਨ ਲੜੇ ਆ ਸਾਰੇ ਐਸ ਵੇਲੇ ਬੜੇ ਪਰੇਸ਼ਾਨ ਨੇ ਔਰ ਜਿਹੜੇ ਵੀ ਇਹਨਾਂ ਦੇ ਸੰਗੀ ਸਾਥੀ ਰਿਸ਼ਤੇਦਾਰ ਆ ਉਹਨਾਂ ਦੇ ਮਨਾਂ ਦੇ ਵਿੱਚ ਡਰ ਹੈ ਵੀ ਸਾਡੇ ਜੀ ਨੂੰ ਕੱਲ ਨੂੰ ਕੁਝ ਹੋ ਨਾ ਜਾਵੇ ਤੋਂ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਨਾਲ ਪੰਜਾਬ ਸਰਕਾਰ ਨੂੰ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਬੜੀ ਨਮਤਾ ਸਹਿਤ ਬੇਨਤੀ ਕਰਾਂਗਾ ਕਿ ਇਸ ਵਿਸ਼ੇ ਦੇ ਉੱਪਰ ਪੂਰੀ ਨਿਰਪੱਖਤਾ ਦੇ ਨਾਲ ਕਿਸੇ ਯੋਗ ਅਧਿਕਾਰੀ ਤੋਂ ਇਹਦੀ ਡੂੰਘਾਈ ਨਾਲ ਜਾਂਚ ਕਰਾਈ ਜਾਵੇ ਕਿ ਉਹ ਮੈਂ ਬਿਮਾਰ ਸੀਗੀ ਅਸੀਂ ਮੈਡੀਸਨ ਲੈ ਕੇ ਆ ਰਹੇ ਸੀਗੇ ਮਾਲਪੁਰ ਤੋਂ ਤੇ ਪਿੱਛੋਂ ਅਣਪਛਾਤੇ ਲੋਕਾਂ ਨੇ ਸਾਡੇ ਤੇ ਹਮਲਾ ਕੀਤਾ ਆ ਚਾਰ ਬੈਕ ਸੀਗੇ ਜਿਹੜੇ ਤੇ ਸਾਨੂੰ ਨਹੀਂ ਪਤਾ ਅਸੀਂ ਬਹੁਤ ਮੁਸ਼ਕਿਲ ਨਾਲ ਭੱਜ ਕੇ ਜੜੀ ਜਾਨ ਬਚਾਈ ਅਸੀਂ ਝਾੜੀਆਂ ਵਿੱਚ ਲੁਕ ਕੇ ਸੀਗੇ ਰਾਤ ਨੂੰ ਤੇ ਇਸ ਤਰ੍ਹਾਂ ਤਾਂ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ ਮੇਰੇ ਤੇ ਮੇਰੇ ਹਸਬੰਦ ਨੂੰ ਬਹੁਤ ਮੇਰੀ ਸਾਡੀ ਜਾਨ ਨੂੰ ਖਤਰਾ ਆ ਮਤਲਬ ਉਹ ਨਹੀਂ ਮਤਲਬ ਤਾਂ ਅਸੀਂ ਕਿਵੇਂ ਦਿੱਤੀ ਹੈ ਪਹਿਲਾਂ ਹਨਾ ਜਿਹੜੀ ਗੱਲ ਆ ਸਾਰੀ ਉਹ ਸਾਡੀ ਬੈਠ ਕੇ ਵੀ ਹੋ ਸਕਦੀ ਹੈ ਮੇਰੇ ਫਾਦਰ ਇਨ ਲਾ ਨੇ ਵੀ ਉਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਬੈਠ ਕੇ ਸੁਲਝਾ ਲੈਂਦੇ ਆ ਮਸਲਾ ਬਟ ਉਹਨਾਂ ਨੇ ਹੱਥ ਉਪਾਈ ਕੀਤੀ ਹੈ ਸਾਡੇ ਨਾਲ ਬਹੁਤ ਜ਼ਿਆਦਾ ਮੇਰੇ ਹਸਬੰਦ ਨਾਲ ਨਾ ਹਾਂ ਜੀ ਸਰ ਸਰ ਰਾਤੀ ਫਾਇਰ ਹੋਇਆ ਸੀ ਕਿ ਗੱਡੀ ਦੇ ਉੱਤੇ ਤਾਂ ਅਸੀਂ ਭੱਜ ਕੇ ਜਾਨ ਬਚਾਈ ਸੀ ਜੀ ਆਪਾਂ ਤੇ ਜਿਹੜਾ ਰਾਤ ਨੂੰ ਮਿਹਨੂ ਕੱਲ 19 9 2025 ਨੂੰ ਬਗਤ ਸੱਢੇ 10 ਵਜੇ ਸਾਨੂੰ ਇੱਕ ਸ਼ਰਫ ਮੰਟਰੋਲ ਤੋਂ 112 ਦਾ ਕਲੀਟ ਆਈ ਸੀ ਜੀ ਜਿਹੜੀ ਅਸੀਂ ਫਿਰ ਮੌਕੇ ਤੇ ਗਏ ਹਾਂ ਜੋ ਕਿ ਸਤਨਾਬਜ਼ ਇਨਸਾਨ ਉਹ ਸਰਜੀਤ ਸਿੰਘ ਵਾਸੀ ਜਿੱਦੋਂ ਆਪਣੇ ਘਰ ਵਾਲੀ ਨੂੰ ਤਨਖਾਹੀ ਆਪਣਾ ਮਾਲਪੜ ਦਵਾਈ ਲੈ ਕੇ ਵਾਪਸ ਜਾ ਰਹੇ ਸੀ ਜੋਦੋਂ ਚੰਦੇੇ ਕੋਲ ਲੱਗੇ ਪਹੁੰਚੇ ਕੁਝ ਅਣਜਾਣ ਦੇ ਵਿਅਕਤੀਆਂ ਨੇ ਉਹਨਾਂ ਦੀ ਗੱਡੀ ਤੇ ਮਗਰ ਦੋ ਤਿੰਨ ਪੈਰ ਕੀਤੇ ਆ ਉਦੋਂ ਹੀ ਮੌਕੇ ਤੇ ਗਏ ਆ ਉਹਨਾਂ ਦੱਸਿਆ ਸਾਰਾ ਕੁਝ ਬਾਕੀ ਅਗਲੀ ਕਾਰਗੁਜ਼ਰੀ ਕੀਤੀ ਜਾ ਰਹੀ ਹੈ ਸਰ